Thirty.
ਥੋੜ੍ਹਾ ਪਿੱਛੇ ਸਰ, ਇੱਧਰ ਦੇਖੀ ਸਾਹਮਣੇ।
Thirty. Twenty nine. Twenty eight.
Please.
Thirty.
ਉਮਰ ਕਿੰਨੀ ਮਾਤਾ?
ਅਵਤਾਰ ਭਾਜੀ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਮਾਤਾ ਕਰਤਾਰ ਕੌਰ ਜੀ ਤੇ ਪਿਤਾ ਲਕਸ਼ਮਣ ਸਿੰਘ ਨਾਹਲ ਜੀ।
ਮਾਤਾਓ, ਭੈਣੋ, ਭਰਾਓ ਅਤੇ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਕੰਮ ਲਈ ਇਕੱਤਰ ਹੋਏ ਆ ਜੀ। ਸੋ ਆਪਾਂ ਕਿਸੇ ਵੀ ਧਰਮ ਵਿਸ਼ਵਾਸ ਕਰਦੇ ਹੋਈਏ ਤੇ ਸਭ ਤੋਂ ਪਹਿਲਾਂ ਆਪਾਂ ਉਸ ਪ੍ਰਭੂ ਪਰਮਾਤਮਾ ਪਰਮੇਸ਼ਰ ਜਿਸ ਤੇ ਅਸੀਂ ਵਿਸ਼ਵਾਸ ਕਰਦੇ ਨੂੰ ਯਾਦ ਕਰਨਾ, ਉਹਨਾਂ 'ਚ ਨਤਮਸਤਕ ਹੋ ਕੇ ਇਸ ਕੈਂਪ ਦੀ ਸਫਲਤਾ ਲਈ ਅਰਦਾਸ ਕਰੀਏ। ਆਪਾਂ ਸਾਰੇ ਜਾਣਦੇ ਹਾਂ ਕਿ ਇਹ ਅੱਜ ਕੈਂਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ, ਇਸ ਕੈਂਪ ਦੇ ਵਿੱਚ ਪੰਜ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਤੇ ਪਹਿਲੀ ਸੇਵਾ ਹੈ ਅੱਖਾਂ ਅੰਧੇਪਨ ਵੱਲ ਜਾ ਰਹੇ ਹਨ, ਉਹਨਾਂ ਦੇ ਕੈਟਰੈਕਟ ਦੇ ਆਪਰੇਸ਼ਨ ਕਰਾਉਣਾ। ਇਸ ਦੇ ਨਾਲ ਨਾਲ ਹੀ ਆਪਾਂ ਜਾਣਦੇ ਹਾਂ ਕਿ ਦੁਨੀਆ ਦੇ ਵਿੱਚ ਸਭ ਨਾਲੋਂ ਵੱਧ ਰੋਗ ਮਹਾਤਮ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ। ਸੋ ਬੱਚੇ ਸੁਪੁੱਤਰ ਨਹੀਂ ਕਰਤਾਰ ਕੌਰ ਜੀ, ਉਹਨਾਂ ਦੀ ਯਾਦ ਵਿੱਚ ਇਹ ਇਹ ਸਰੀਰ ਜਿਹੜਾ ਪ੍ਰਮਾਤਮਾ ਨੇ ਸਾਨੂੰ ਪ੍ਰਦਾਨ ਰੱਬ ਨੇ ਕੀਤਾ ਕਿ ਬਣਾਉਂਦਾ ਪਰਮੇਸ਼ਵਰ ਨੇ ਕੀਤੇ ਨੇ। ਰਾਈਟ ਫਰੋਮ ਹੇਠਾਂ ਨਹੁੰ ਤੋਂ ਲੈ ਕੇ ਉੱਪਰ ਤੱਕ ਬਹੁਤ ਸਾਰੇ ਅੰਗ ਹੈ, ਹੱਥ ਹੈ। ਔਰ ਕਾਫੀ ਲੰਮੇ ਸਮੇਂ ਤੋਂ ਸਮਾਜ ਸੇਵਾ ਲਈ ਸਮਰਪਿਤ ਹੈ। ਹਰ ਸਾਲ ਇਹ ਇਹ ਸਾਡਾ ਇੱਕ ਕੈਂਪ ਹੀ ਨਹੀਂ ਬਲਕਿ ਇਹ ਸਵਸਥ ਮੇਲਾ ਲਾਉਂਦੇ ਹਨ। ਅੱਜ ਦੇ ਇਸ ਕੈਂਪ ਦੇ ਵਿੱਚ ਵੀ ਪੰਜ ਛੇ ਤਰ੍ਹਾਂ ਦੀਆਂ ਸੇਵਾਵਾਂ ਲੋਕਾਂ ਨੂੰ ਅਰਪਣ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚੋਂ ਪਹਿਲੀ ਗੱਲ ਤਾਂ ਹੈ ਅੱਖਾਂ ਦਾ ਇਲਾਜ, ਅੱਖਾਂ ਨੂੰ ਨਿਰੀਖਣ ਅਤੇ ਅੱਖਾਂ ਦੇ ਆਪਰੇਸ਼ਨ ਕਰਾਉਣਾ। ਇਹਦੇ ਨਾਲ ਨਾਲ ਹੀ ਹਾਰਟ ਹੈ। ਹਾਰਟ ਜਿਹੜਾ ਹੈ ਉਹ ਆਪਾਂ ਪ੍ਰਮੁੱਖ ਅੰਗ ਹੈ, ਉਸ ਦੀ ਦੇਖਭਾਲ ਕਰਨੀ ਅਤੇ ਉਸ ਨੂੰ ਰੋਗਾਂ ਨੂੰ ਡਾਇਗਨੋਜ਼ ਕਰਨਾ, ਇਹ ਸਾਰੇ ਇਲਾਜ ਇਸ ਕੈਂਪ ਦੇ ਵਿੱਚ ਪ੍ਰੋਵਾਈਡ ਕੀਤੇ ਜਾ ਰਹੇ ਹਨ। ਇਸ ਤਰੀਕੇ ਦੇ ਨਾਲ ਹੀ ਇੱਥੇ ਆਯੁਰਵੈਦਿਕ, ਜਿਹਨੂੰ ਵਿਸਰ ਗਏ ਲੋਕ ਦੁਬਾਰਾ ਯਾਦ ਕਰਨ ਲੱਗ ਆਯੁਰਵੈਦਿਕ ਦੇ ਪੰਜ ਸੱਤ ਡਾਕਟਰ ਆ ਕੇ ਸਾਰੇ ਲੋਕਾਂ ਦਾ ਨਿਰੀਖਣ ਕਰ ਰਹੇ ਹਨ। ਇਸ ਦੇ ਨਾਲ ਨਾਲ ਹੀ ਆਯੁਰਵੈਦਿਕ ਦਵਾਈਆਂ ਦੇ ਰਹੇ ਹਨ। ਇਸ ਤੋਂ ਇਲਾਵਾ ਇਸ ਕੈਂਪ ਦੇ ਵਿੱਚ ਦੰਦਾਂ ਦਾ ਆਪਾਂ ਜਾਣਦੇ ਕਿ ਦੰਦ ਗਏ, ਸਵਾਦ ਗਿਆ, ਅੱਖਾਂ ਗਈਆਂ, ਜਹਾਨ ਗਈਆਂ। ਸੋ ਦੰਦਾਂ ਦੀ ਵੀ ਵਿਸ਼ੇਸ਼ ਟੀਮ ਜਿਹੜੀ ਸੀਐਮਸੀ ਡੈਂਟਲ ਕਾਲਜ ਲੁਧਿਆਣੇ ਤੋਂ ਆਈ ਹੈ, ਉਹ ਲੋਕਾਂ ਦੇ ਦੰਦਾਂ ਦਾ ਨਿਰੀਖਣ ਕਰਦੀ ਹੈ ਔਰ ਬਿਮਾਰ ਦੰਦਾਂ ਨੂੰ ਕੱਢਣ, ਜੇ ਜ਼ਰੂਰਤ ਪਏ ਤਾਂ ਕੱਢਦੇ ਹਨ, ਜੇ ਬਚਾਏ ਜਾ ਸਕਦੇ ਦਵਾਈਆਂ ਨਾਲ ਬਚਾਉਂਦੇ ਹਨ ਔਰ ਜੇ ਖੋੜਾਂ ਭਰਨ ਖੋੜਾਂ ਦਾ ਵੀ ਭਰਾਈ ਕਰ ਰਹੇ ਹਨ ਅਤੇ ਉਹ ਲੋਕ ਬਜ਼ੁਰਗ ਜਿਨ੍ਹਾਂ ਜਬਾੜਿਆਂ ਦੀ ਜ਼ਰੂਰਤ ਹੈ, ਉਹਨਾਂ ਨੂੰ ਫਗਵਾੜੇ ਰੈਫਰ ਕਰਕੇ ਬਲੱਡ ਬੈਂਕ ਉਹਨਾਂ ਦੇ ਜਬਾੜੇ ਲਾਉਣ ਦੇ ਲਈ ਉਪਰਾਲਾ ਕਰ ਰਹੇ ਹਨ। ਸੋ ਅਸੀਂ ਦੇਖ ਹੀ ਰਹੇ ਹਾਂ ਜਿੱਥੇ ਕਿ ਇਹ ਦਵਾਈਆਂ ਦੇ ਨਾਲ ਲੰਗਰ ਲਾ ਕੇ ਸੇਵਾ ਕਰ ਰਹੇ ਹਨ, ਉਸ ਦੇ ਨਾਲ ਨਾਲ ਹੀ ਲੰਗਰ ਇਹ ਆਤਮਜੀਤ ਪਰਿਵਾਰ ਨੇ ਪ੍ਰਬੰਧ ਕੀਤਾ ਹੈ। ਸੋ ਇਸ ਹਰ ਸਾਲ ਮੇਲਾ ਜੋ ਸਵਸਥ ਮੇਲਾ ਲਾ ਰਹੇ ਹਨ, ਇਹ ਮੇਲਾ ਅੱਗੋਂ ਵੀ ਲੱਗਦਾ ਰਹੇ। ਪਰਮਾਤਮਾ ਦੇ ਚਰਨਾਂ ਦੇ ਵਿੱਚ ਨਾਹਲ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਤੇ ਅਜਿਹੇ ਸਵਸਥ ਮੇਲੇ ਲਾਉਣ ਦੇ ਲਈ ਪਰਮਾਤਮਾ ਦੇ ਚਰਨਾਂ ਦੀ ਦੁਆ ਅਤੇ ਅਰਦਾਸ। ਧੰਨਵਾਦ।
ਮੈਡੀਕਲ ਚੈੱਕਅਪ ਕੈਂਪ ਲਈ ਰੋਟਰੀ ਕਲੱਬ ਸਾਊਥ ਈਸਟ ਫਗਵਾੜਾ ਦੇ ਮੈਂਬਰ ਸਾਹਿਬਾਨ ਆਏ ਹੋਏ ਹਾਂ, ਜਿਹਦੇ ਵਿੱਚ ਸਾਡੇ ਕੋਲ ਰਵਿੰਦਰ ਚੋੜ ਜੀ ਹਨ ਆਏ ਹੋਏ ਹਨ, ਮਨੋਜ ਮਿੱਢਾ ਜੀ ਆਏ ਹੋਏ ਹਨ, ਸਾਡੇ ਸੈਕਟਰੀ ਸਾਹਿਬ ਸੋਖੀ ਜੀ ਆਏ ਹੋਏ ਹਨ, ਅਮਰਜੀਤ ਰਾਇਤ ਹੈ, ਮਲਕੀਤ ਸਿੰਘ ਰਗੋਤਰਾ ਜੀ ਆਏ ਹੋਏ ਹਨ।
ਹਾਂਜੀ ਭਾਜੀ,
ਇਹ ਜਿਹੜਾ ਕੈਂਪ ਹੈ, ਸਰਦਾਰ ਅਵਤਾਰ ਸਿੰਘ ਨਾਹਲ ਦੇ ਸਹਿਯੋਗ ਨਾਲ ਅਸੀਂ ਚੌਦ੍ਹਵਾਂ ਕੈਂਪ ਲਗਾ ਰਹੇ ਹਾਂ।
ਹਾਂਜੀ। ਉਹ ਭੈਣ
ਹਰ ਹਰੇਕ ਸਾਲ ਪਿਛਲੇ ਚੌਦਾਂ ਸਾਲਾਂ ਤੋਂ ਲੱਗ ਰਿਹਾ ਹੈ ਅਤੇ ਅੱਗੇ ਵੀ ਇਹ ਲੱਗਦਾ ਰਹੇਗਾ।
ਉਹ ਇੱਥੇ ਨਾਲ ਲਾਇਆ ਕੈਂਪ ਆ। ਚਲੋ ਠੀਕ ਹੈ, ਕਿੱਥੇ ਆ?
ਅਤੇ ਇਹਦੇ ਵਿੱਚ ਜਿੱਦਾਂ ਕਿ ਆਈ ਓਪਰੇ ਆਈ ਆਪਰੇਸ਼ਨ ਕੈਂਪ ਲਈ ਡਾਕਟਰ ਰਾਜਨ ਦੀ ਟੀਮ ਆਈ ਹੋਈ ਹੈ ਅਤੇ ਉਸ ਤੋਂ ਇਲਾਵਾ ਡੈਂਟਲ ਚੈੱਕਅਪ ਦੇ ਲਈ ਸੀ ਐਮ ਸੀ ਦੀ ਟੀਮ ਆਈ ਹੈ, ਜਨਰਲ ਚੈੱਕਅਪ ਕੈਂਪ ਦੇ ਲਈ ਫੋਰਟਿਸ ਦੀ ਟੀਮ ਆਈ ਹੋਈ ਹੈ ਅਤੇ ਉਹਦੇ ਨਾਲ ਨਾਲ ਆਯੁਰਵੈਦਿਕ ਸੈਂਟਰ ਤੋਂ ਵੀ ਇੱਕ ਟੀਮ ਆਈ ਹੋਈ ਹੈ, ਜਿਹੜਾ ਕਿ ਸਾਰੇ ਆਲੇ ਦੁਆਲੇ ਜਿੰਨੇ ਇੱਥੇ ਪਿੰਡ ਦੇ ਨਿਵਾਸੀ ਹੈਗੇ ਆ, ਉਹਨਾਂ ਦਾ ਇੱਥੇ ਚੈੱਕਅਪ ਕਰ ਰਹੇ ਆ।
ਓਕੇ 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 ਓਕੇ।
ਸੋ ਕਿੰਨੇ ਕੁ ਵਜੇ ਤੱਕ ਚੱਲੇਗਾ ਜੀ ਕੈਂਪ?
ਹਾਂਜੀ,
ਕੈਂਪ ਦਾ ਸਮਾਂ ਕੀ ਹੈਗਾ?
ਇਹ ਜਿਹੜਾ ਕੈਂਪ ਹੈ ਅੱਜ ਸਵੇਰੇ ਹੁਣ ਸਟਾਰਟ ਹੋ ਗਿਆ ਹੈ, ਸ਼ਾਮ ਦੇ ਚੰ ਪੰਜ ਛੇ ਵਜੇ ਤੱਕ ਚੱਲੇਗਾ। ਉਹਦੇ ਵਿੱਚ ਸਾਰੇ ਤਰ੍ਹਾਂ ਦਾ ਜਿਹੜਾ ਚੈੱਕਅਪ ਹੋਊਗਾ।
ਜੀ।
ਅਤੇ ਜਿਸ ਤਰ੍ਹਾਂ ਇਹ ਕਲੱਬ, ਸਮਾਜਿਕ ਸੰਸਥਾਵਾਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੀਆਂ ਆ, ਜਿਹੜੀ ਸ ਮੌਜੂਦਾ ਸਰਕਾਰਾਂ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿੱਦਾਂ ਅਸੀਂ ਸਮਾਜਿਕ ਕੰਮਾਂ ਦੇ ਲਈ ਆਪਣੇ ਪ੍ਰੋਗਰਾਮ ਉਲੀਕਦੇ ਹਾਂ, ਉੱਦਾਂ ਸਾਨੂੰ ਵੀ ਉਹ ਸਹਿਯੋਗ ਕਰਨ ਤਾਂ ਕਿ ਅਸੀਂ ਹੋਰ ਜ਼ਿਆਦਾ ਇਹ ਕੰਮ ਜ਼ਿਆਦਾ ਕਰ ਸਕੀਏ। ਸਾਨੂੰ ਜੇ ਉਹਨਾਂ ਵੱਲੋਂ ਹੋਰ ਜ਼ਿਆਦਾ ਸਹਿਯੋਗ ਮਿਲੇਗਾ ਸਰਕਾਰ ਵੱਲੋਂ, ਤਾਂ ਅਸੀਂ ਹੋਰ ਜ਼ਿਆਦਾ ਲੋਕਾਂ ਦੀ ਸੇਵਾ ਕਰ ਸਕਾਂਗੇ।
ਜਿਹੜੇ ਆਪਰੇਸ਼ਨ ਵਗੈਰਾ ਅੱਜ ਹੋਣਗੇ, ਮੌਕੇ 'ਤੇ ਹੋਣਗੇ ਜਾਂ ਫਿਰ ਬਾਅਦ ਵਿੱਚ?
ਇਹ ਹੁਣ ਇੱਥੇ ਸੌਰਟ ਆਊਟ ਹੋ ਜਾਣਗੇ ਕਿ ਕਿਹਦਾ ਕਿਹਦਾ ਆਪਰੇਸ਼ਨ ਹੋਣਾ। ਉਸ ਤੋਂ ਬਾਅਦ ਇਹ ਜਿਹੜਾ ਆਪਰੇਸ਼ਨ ਆ, ਡਾਕਟਰ ਸਾਹਿਬ ਦੀ ਕਲੀਨਿਕ 'ਤੇ ਹੀ ਹੋਏਗਾ, ਉਹਨਾਂ ਦੇ ਹਸਪੀਟਲ ਹੀ ਹੋਏਗਾ।
ਧੰਨਵਾਦ।